ਮਾਮਲਾ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਪ੍ਰੇਮਿਕਾ ਦੇ ਪਰਿਵਾਰ ਵੱਲੋਂ ਇੱਕ ਪੁਲਿਸ ਮੁਲਾਜ਼ਮ ਤੇ ਆਰੋਪ ਲਗਾਏ ਹਨ ਕਿ ਪੁਲਿਸ ਮੁਲਾਜ਼ਮ ਵਿਆਹ ਤੋਂ ਪਹਿਲਾਂ ਹੀ ਆਪਣੀ ਪ੍ਰੇਮਿਕਾ ਨਾਲ ਸਰੀਰਕ ਸਬੰਧ ਬਣਾਉਂਦਾ ਰਿਹਾ, ਜਿਸ ਦੀ ਸ਼ਿਕਾਇਤ ਪ੍ਰੇਮਿਕਾ ਵੱਲੋਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਤੇ ਅਤੇ ਉੱਚ ਅਧਿਕਾਰੀਆਂ ਵੱਲੋਂ ਪੀੜਿਤ ਪਰਿਵਾਰ ਨੂੰ ਬਿਠਾ ਕੇ ਪੁਲਿਸ ਮੁਲਾਜ਼ਮ ਵਿਆਹ ਕਰਾਉਣ ਲਈ ਰਾਜ਼ੀ ਹੋ ਗਿਆ ਤੇ ਪੀੜਤ ਲੜਕੀ ਦੀ ਭੈਣ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨ ਹੀ ਲੜਕੀ ਨੂੰ ਪੁਲਿਸ ਮੁਲਾਜ਼ਮ ਘਰੋਂ ਲੈ ਗਿਆ ਔਰ ਮਮਦੋਟ ਆਪਣੇ ਘਰ ਲਿਜਾ ਕੇ ਕੁੱਟਮਾਰ ਕੀਤੀ ਗਈ। ਪੁਲਿਸ ਮੁਲਾਜ਼ਮ ਵੱਲੋਂ ਲੜਕੀ ਨੂੰ ਬਾਹਰ ਕੁੱਟਮਾਰ ਕਰਕੇ ਗਲੀ ਵਿੱਚ ਸੁੱਟ ਦਿੱਤਾ ਗਿਆ, ਜਿੱਥੋਂ ਐਂਬੂਲੈਂਸ ਰਾਹੀਂ ਲੜਕੀ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਜੇ ਕਾਨੂੰਨ ਦੇ ਰਖਵਾਲੇ ਹੀ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਲੱਗ ਜਾਣ ਤੇ ਲੋਕ ਇਨਸਾਫ ਲੈਣ ਲਈ ਕਿਸ ਦਾ ਦਰਵਾਜ਼ਾ ਖੜਕਾਉਣਗੇ। ਹੁਣ ਦੇਖਣਾ ਹੋਏਗਾ ਪ੍ਰੇਮਿਕਾ ਵੱਲੋਂ ਪ੍ਰੇਮੀ ਤੇ ਲਗਾਏ ਦੋਸ਼ ਕਿੰਨੇ ਕੋ ਸੱਚ ਹਨ, ਇਹ ਤਾਂ ਇੱਕ ਜਾਂਚ ਦਾ ਵਿਸ਼ਾ ਹੈ। ਵਿਆਹ ਕਰਾਉਣ ਤੋਂ ਮੁੱਕਰੇ ਪ੍ਰੇਮੀ ਨੂੰ ਪ੍ਰੇਮਿਕਾ ਕਦੋਂ ਤੱਕ ਗ੍ਰਿਫਤਾਰ ਕਰਾਉਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੀ ਨਾਮ
ਕੌਣ? ਨੀਲਮ।
ਇਹ ਕੀ ਲੱਗਦੇ ਤੁਹਾਡੇ?
ਭੈਣ ਆ ਮੇਰੀ।
ਇਹ ਕੀ ਹੋਇਆ?
ਇਹ ਸਾਨੂੰ ਨਹੀਂ ਪਤਾ, ਸਾਨੂੰ ਛੇ ਮਹੀਨੇ ਹੈਗਾ ਇਹਨੇ ਸਾਨੂੰ ਬੜਾ ਪਰੇਸ਼ਾਨ ਮੁੰਡਾ ਕਰਦਾ ਪਿਆ। ਕਦੀ ਧਮਕੀਆਂ ਦੇ ਦਿੰਦਾ, ਕਦੀ ਕੁੜੀ ਨੂੰ ਕਹਿੰਦਾ ਘਰ ਆ ਜਾ, ਕਦੀ ਕਹਿੰਦਾ ਮੈਂ ਛੱਡ ਦੇਣਾ, ਕਦੀ ਕਹਿੰਦਾ ਲੈ ਜਾਣਾ। ਸਾਨੂੰ ਕੁਛ ਨਹੀਂ ਪਤਾ ਸੁਬਾਹ ਦਾ ਲੈ ਕੇ ਗਿਆ ਕਿ ਰਾਤ ਲੈ ਕੇ ਗਿਆ।
ਕੀ ਹੋਇਆ?
ਹੁਣ ਕੁੱਟ ਮਾਰ ਕੇ ਸੱਟ ਦਿੱਤਾ ਉੱਥੇ, ਸਾਨੂੰ ਫੋਨ ਆਇਆ ਸੀ।
ਕੀ ਕੋਈ ਵਿਆਹ ਦੀ ਗੱਲ
ਵਿਆਹ ਦੀ ਗੱਲ ਚੱਲਦੀ ਪਈ ਸੀ।
ਕਿਹਦੇ ਨਾਲ?
ਇਸੇ ਮਨਪ੍ਰੀਤ ਨਾਲ ਹੀ। ਤੇ ਉਹਦੇ ਮਨਪ੍ਰੀਤ ਪੁਲਿਸ ਮੁਲਾਜ਼ਮ ਹੈ।
ਮਨਪ੍ਰੀਤ ਕੀ ਕਰਦਾ?
ਤੇ ਉਹਨੇ ਕਿਹਾ ਸੀ ਮੈਂ ਵਿਆਹ ਕਰਾ ਲਾਂਗਾ, ਕੋਈ ਰਿਲੇਸ਼ਨ 'ਚ ਰਿਹਾ ਇਹਦੇ ਨਾਲ ਪਹਿਲਾਂ ਕੁੜੀ ਨਾਲ। ਕੁੜੀ ਨੂੰ ਆਪਦੇ ਘਰ ਵੀ ਦੋ ਤਿੰਨ ਵਾਰੀ ਲੈ ਕੇ ਗਿਆ ਏ। ਸਾਨੂੰ ਨਹੀਂ ਪਤਾ, ਸਾਨੂੰ ਆ ਚੱਕਰ ਚੱਲਣ ਤੋਂ ਬਾਅਦ ਪਤਾ ਲੱਗਾ ਏ ਵੀ ਸਾਡੀ ਕੁੜੀ ਨੂੰ ਲੈ ਕੇ ਵੀ ਗਿਆ ਏ ਤੇ ਛੱਡ ਵੀ ਜਾਂਦਾ ਸੀ, ਤੇ ਬਾਅਦ 'ਚ ਹੁਣ ਮੁੱਕਰ ਗਿਆ ਏ ਤੇ ਕੱਲ੍ਹ ਲੈ ਗਿਆ ਨੇ। ਦੋ ਤਿੰਨ ਦਿਨ ਹੋ ਗਏ ਰਾਜੀਨਾਮਾ ਕੀਤਾ ਹੈ ਅਸੀਂ ਡੀਐਸਪੀ ਦਫ਼ਤਰ, ਡੀਐਸਪੀ ਡੀਐਸਪੀ ਦੇ ਵਿਆਹ ਕਰਾਉਣ ਤੋਂ। ਇਹਨੇ ਕਿਹਾ ਵੀ ਮੈਂ ਵਿਆਹ ਕਰਾ ਲਾਂਗਾ ਤੇ ਰਾਜੀਨਾਮਾ ਲਿਖ ਦਿਓ, ਮੈਂ ਬਹਿ ਕੇ ਸਮਝੌਤਾ ਕਰ ਦਾਂਗਾ। ਤੇ ਹੁਣ ਉਹ ਪਤਾ ਨਹੀਂ ਲੈ ਗਿਆ, ਦੋ ਦਿਨ ਹੋਏ ਰਾਜੀਨਾਮੇ ਨੂੰ, ਤਿੰਨ ਦਿਨ, ਤੇ ਹੁਣ ਲੈ ਗਿਆ ਕੁੱਟ ਮਾਰ ਕੇ ਉਹਦੀ ਕਹਿੰਦੇ ਮੰਮੀ ਨੇ ਕਿ ਪਤਾ ਨਹੀਂ ਕੌਣ ਘਰ 'ਚ ਕਿੰਨੇ ਕਿੰਨੇ ਉੱਥੇ ਸੱਟ ਦਿੱਤਾ ਤੇ ਸਾਨੂੰ ਉੱਥੋਂ ਫੋਨ ਆਇਆ ਸੀ।
ਕੁੱਟਮਾਰ ਕੀਤੀ?
ਹਾਂਜੀ।
ਹੁਣ ਲੜਕੀ ਬੇਹੋਸ਼ ਹੈ?
ਲੜਕੀ ਬੇਹੋਸ਼ ਹੈ, ਸਾਨੂੰ ਇਹਦਾ ਇਨਸਾਫ ਚਾਹੀਦਾ।
ਸਰ, ਇੱਕ ਜਿਹੜਾ ਲੜਕੀ ਦਾ ਮਾਮਲਾ ਹੋਇਆ, ਕੀ ਮਾਮਲਾ ਹੈ ਸਰ?
ਹਾਂਜੀ, ਇੱਕ ਐਂਬੂਲੈਂਸ ਲੈ ਕੇ ਆਈ ਇੱਕ ਸੌ ਅੱਠ ਤੇ ਇੱਕ ਲੜਕੀ ਨੂੰ, ਤੇ ਹਿਸਟਰੀ ਸਾਨੂੰ ਦਿੱਤੀ ਗਈ ਸੀ ਕਿ ਕੋਈ ਉਹਨੇ ਗੋਲੀਆਂ ਖਾਧੀਆਂ ਹੈਗੀਆਂ ਤੇ ਪੇਸ਼ੈਂਟ ਦਾ ਅਸੀਂ ਗੈਸਟ੍ਰਿਕ ਲਵਾਜ ਵਗੈਰਾ ਕਰਤਾ ਹੈ। ਪੇਸ਼ੈਂਟ ਦੀ ਹਾਲਤ ਸਾਨੂੰ ਥੋੜ੍ਹੀ ਜਿਹੀ ਨਾਜ਼ੁਕ ਲੱਗ ਰਹੀ ਹੈ, ਇਸ ਕਰਕੇ ਫਰੀਦਕੋਟ ਮੈਡੀਕਲ ਕਾਲਜ ਰੈਫਰ ਕੀਤਾ ਹੈ। ਤੇ ਪੇਸ਼ੈਂਟ ਦਾ ਨਾਮ ਸਲਮਾ, ਪਿਤਾ ਦਾ ਨਾਮ ਸਾਬਾ, ਗੋਲਬਾਗ ਦੇ ਰਹਿਣ ਵਾਲੇ ਨੇ। ਪੁਲਿਸ ਇਨਫੋਰਮੇਸ਼ਨ ਵੀ ਭੇਜਤੀ ਹੋਈ ਹੈ, ਬਾਕੀ ਅਗਲੀ ਕਾਰਵਾਈ ਪੁਲਿਸ।
ਇਹ ਲੜਕੀ ਦਾ ਮਸਲਾ ਆਇਆ, ਕੀ ਮਸਲਾ ਸੀ ਤੇ ਕਿੱਥੋਂ ਦਾ ਮਸਲਾ ਹੈ?
ਸਰ, ਇਹ ਲੜਕੀ ਕੋਈ ਸਲਮਾ, ਸਾਨੂੰ ਇਨਫੋਰਮੇਸ਼ਨ ਆਈ ਸੀ ਜਿਵੇਂ ਦੌੜ ਤੋਂ ਕੋਈ ਪ੍ਰੋਵੀਜ਼ਨ ਕੇਸ ਹੈ ਤੇ ਅਸੀਂ ਉਹਨੂੰ ਦੌੜ ਗਏ ਹਾਂ ਤੇ ਉਹਨਾਂ ਨੇ ਕਿਹਾ ਵੀ ਰੈਫਰ ਕਰਤਾ ਫਿਰੋਜ਼ਪੁਰ ਇੱਥੇ ਸਿਟੀ ਹਸਪਤਾਲ ਦੇ ਵਿੱਚ।
ਹਾਂਜੀ। ਹਾਂਜੀ।
ਅਸੀਂ ਸਰ ਇੱਥੇ ਆਏ ਹਾਂ ਤੇ ਇੱਥੇ ਆ ਕੇ ਸਾਨੂੰ ਡਾਕਟਰ ਸਾਹਿਬ ਨੇ ਜਦੋਂ ਪੁੱਛਿਆ ਤੇ ਲੜਕੀ ਅਨਕੌਂਸ਼ੀਅਸ, ਕਹਿੰਦੇ ਅਨਫਿਟ ਹੈ ਤੇ ਇਹਨੂੰ ਮੈਡੀਕਲ ਕਾਲਜ ਫਰੀਦਕੋਟ ਦਾ ਰੈਫਰ ਕਰਤਾ ਹੈ ਤੇ ਅੱਗੇ ਜੋ ਸਟੇਟਮੈਂਟ ਦੇਣਗੇ ਲੜਕੀ ਉਹ ਤੇ ਫਰਦਰ ਕਾਰਵਾਈ ਉਹਨਾਂ ਤੇ ਲਿਆਂਦੀ ਜਾਊਗੀ।